ਇਨਕੁਆਰੀ ਦੇ ਬਹਾਨੇ ਪੁਲਿਸ ਇਹਨਾਂ ਨੂੰ ਘਰੋਂ ਆ ਕੇ ਬੰਦੇ ਨੂੰ ਲੈ ਜਾਂਦੀ ਤੇ ਉੱਥੇ ਜਾ ਕੇ ਕਹਿੰਦੇ ਸਾਡੇ ਬੰਦਿਆਂ ਤੇ ਝੂਠੇ ਪਰਚੇ ਦੇ ਦੇ।
ਫੜਨ ਤਾਂ ਗਵਾਂਢੀਆਂ ਨੂੰ ਆਏ ਸੀ ਤੇ ਮੈਨੂੰ ਆ ਕੇ ਕਹਿੰਦੇ ਵੀ ਅਖੇ ਤੇਰੇ ਘਰ ਵਾਲਾ ਘਰੇ, ਕਿ ਗੁਰਜੀਤ ਦਾ ਘਰ ਆਹੀ ਹੈ? ਮੈਂ ਕਿਹਾ ਹਾਂਜੀ ਆਹੀ, ਜਦੋਂ ਆਪਾਂ ਚੋਰ ਨਹੀਂ। ਅਖੇ ਗੁਰਜੀਤ ਘਰੇ ਆ? ਉਦੋਂ ਵੀ ਇਹੀ ਗੱਲ ਹੋਈ ਸੀ। ਮੈਂ ਕਿਹਾ ਹਾਂਜੀ ਘਰੇ ਆ। ਕਹਿੰਦੇ ਅਖੇ ਗੁਰਜੀਤ ਤੂੰ ਹੀ ਹੈ? ਕਹਿੰਦਾ ਹਾਂਜੀ। ਕਹਿੰਦੇ ਤੂੰ ਗੋਲੀਆਂ ਵੇਚਦਾ? ਕਹਿੰਦਾ ਵੀ ਵੇਚਦਾ ਵੂਚਦਾ ਤਾਂ ਹੈ ਨਹੀਂ ਮੈਂ, ਤੇ ਵੀ ਖਾਂਦਾ ਤਾਂ ਜ਼ਰੂਰ ਆ ਮੈਂ। ਤੇ ਵੀ ਕਹਿੰਦਾ ਕਿ ਲਿਆ ਵਿਖਾ। ਇਹਨੇ ਵਿਖਾ ਦਿੱਤੀਆਂ ਜੇਬ ਚੋਂ ਹੀ ਕੱਢ ਕੇ, ਜੇਬ ਚੋਂ ਹੀ। ਉਹੀ ਇਹਨਾਂ ਨੇ ਪੱਤਾ ਫੜ ਕੇ ਤੇ ਜਦੋਂ ਵੀ ਗਏ ਅਸੀਂ ਮਗਰ, ਕਹਿੰਦੇ ਕਿ ਨਹੀਂ ਇੱਥੇ ਤਾਂ ਪਰਚਾ ਪਾਤਾ। ਮੈਂ ਕਿਹਾ ਕਾਹਦਾ? ਅਖੇ ਗੋਲੀਆਂ ਦਾ।
ਧੱਕਾ ਤਾਂ ਕਰਦੇ ਆ, ਜਦੋਂ ਧੱਕਾ ਕਰਦੇ ਅਗਲਾ ਕਹਿੰਦਾ ਮੇਰੇ ਤੇ ਨਜਾਇਜ਼ ਪਾਤਾ, ਫਿਰ ਜਾਇਜ਼ ਵੀ ਪਵਾ ਸਕਦਾ ਨਾ। ਉਹਨਾਂ ਨੂੰ ਆਹੀ ਪੁੱਛਣਾ ਵੀ ਜੇ ਇਹ ਕਰਦੇ ਸੀ, ਕਿਤੇ ਯੋਜਨਾ ਬਣਾਉਂਦੇ ਸੀ, ਕਿਤੇ ਚੋਰੀ ਇਹਨਾਂ ਨੇ ਕੀਤੀ ਹੋਣੀ ਆ ਨਾ।
ਅੱਜ ਇਹਨਾਂ ਬੀਬੀਆਂ ਤੋਂ ਪਤਾ ਲੱਗਿਆ ਵੀ ਸਦਰ ਥਾਣੇ ਉਹਨਾਂ ਤੇ ਜਿਹੜਾ ਲੁੱਟਾਂ ਖੋਹਾਂ ਦਾ ਜਿਹੜਾ ਪਰਚਾ ਦਰਜ ਕਰਤਾ ਹੈ। ਜਿਹੜਾ ਨਸ਼ੇ ਦਾ ਸਭ ਤੋਂ ਵੱਡਾ ਸੌਦਾਗਰ ਭਗਵੰਤ ਮਾਨ ਹੀ ਕਹਿੰਦਾ ਸੀਗਾ ਵੀ ਮਜੀਠੀਆ, ਕਿ ਮਜੀਠੀਏ ਤੇ ਬੁਲਡੋਜ਼ਰ ਚੱਲ ਗਿਆ। ਬਿਲਕੁਲ ਹੀ ਨਿਰਦੋਸ਼ਾਂ ਨੂੰ ਜਿਹੜਾ ਤੁਸੀਂ ਮਜ਼ਦੂਰਾਂ ਨੂੰ ਫੜ ਕੇ ਹਵਾਲਾਤ 'ਚ ਬੰਦ ਕਰਤਾ ਤੇ ਉਹਨਾਂ ਦੇ ਸਾਈਨ ਅੰਗੂਠੇ ਕਰਾ ਲਏ ਵੀ ਇਹ ਯੋਜਨਾ ਬਣਾਈ ਜਾਂਦੇ ਸੀ।
ਕੀ ਹੈ, ਜਦੋਂ ਆਮ ਬੰਦੇ ਨੂੰ ਨਹੀਂ ਆਪਾਂ ਨੂੰ ਟਿਕਣ ਦਿੰਦੇ ਇਹ ਹੈ, ਤੇ ਜਦੋਂ ਪੁਲਿਸ ਵਾਲੇ ਕਰਾਈ ਜਾਂਦੇ ਆ। ਅੱਗੇ ਸਮਾਂ ਦੀ ਬਾਦਲ ਸਰਕਾਰ ਵਧੀਆ ਸੀ ਇਦੋਂ, ਜੇ ਕੁਛ ਵੀ ਕੋਈ ਕਰਦਾ ਸੀਗਾ ਵਧੀਆ ਸੀਗਾ ਸਮਾਂ ਦੀ। ਅੱਗੇ ਅਗਲੇ ਰਾਸ਼ਨ ਪਾਣੀ ਵੀ ਦਿੰਦੇ ਸੀ, ਅਗਲੇ ਦੀ ਕਿਸੇ ਭੈਣ ਭਰਾ ਦੀ ਸੁਣਦੇ ਵੀ ਸੀਗੇ। ਹੁਣ ਇਹ ਥਾਣੇਦਾਰ ਚੌਂਕੀ 'ਚ ਮੂੰਹ ਨਹੀਂ ਬੋਲਦੇ ਕਿ ਚੌਂਕੀਦਾਰ ਨੂੰ ਬੋਲ, ਉਹਨੂੰ ਬੋਲਣ ਦੀ ਅਕਲ ਹੀ ਨਹੀਂ ਮੁੰਸ਼ੀ ਨੂੰ।
ਜਦੋਂ ਕਿਸੇ ਕਿਸਾਨ ਨੂੰ ਜਾਂ ਮਜ਼ਦੂਰ ਨੂੰ ਚੱਕਦੇ ਹੈਗੇ ਆ ਵੀ ਇਹ ਯਕਦਮ ਅਗਲੇ ਦੇ ਘਰ ਚੋਂ ਆ ਕੇ ਕਿਸੇ ਹਾਲਤ 'ਚ ਵੀ ਬੰਦੇ ਨੂੰ ਕੱਪੜੇ ਪਾਉਣ ਤੱਕ ਵੀ ਨਹੀਂ ਦਿੱਤੇ ਜਾਂਦੇ, ਇਸ ਤਰ੍ਹਾਂ ਲੈ ਜਾਂਦੇ ਆ।
ਉਹਦੇ ਕੋਲੋਂ ਨਹੀਂ ਵਿਚਾਰੇ ਦੇ ਕੋਈ ਫੜਿਆ ਗਿਆ, ਕੋਈ ਕਰਦਾ ਨਹੀਂ, ਐਵੇਂ ਵਿਚਾਰੇ ਨੂੰ ਖਿੱਚੀ ਧੂਈ ਫਿਰਦੇ।
ਜਿਹੜਾ ਨਸ਼ਾ ਕਰਦਾ ਬੰਦਾ ਉਹਦਾ ਕਰੂਗਾ ਹੀ ਕੰਮ, ਕਿੱਥੋਂ ਕਰੂਗਾ ਜਦੋਂ ਨਹੀਂ ਹੁੰਦਾ ਕੰਮ ਨਸ਼ਾ ਕੀਤੇ ਬਿਨਾਂ।
ਅੱਜ ਅਸੀਂ ਖੜੇ ਹਾਂ ਪਿੰਡ ਢਿਲਵਾਂ ਦੇ ਵਿੱਚ, ਜ਼ਿਲ੍ਹਾ ਫਰੀਦਕੋਟ ਦਾ ਪਿੰਡ ਹੈ। ਪਿਛਲੇ ਪਾਸੇ ਵੇਖ ਰਹੇ ਹੋ ਇਹ ਗਰੀਬ ਪਰਿਵਾਰ, ਐਸਸੀ ਪਰਿਵਾਰ ਖੜੇ ਆ। ਇਹ ਕਹਿੰਦੇ ਆ, ਸਾਡੇ ਘਰੇ ਸ਼ਾਮ ਨੂੰ ਪੁਲਿਸ ਆਉਂਦੀ ਹੈ ਤੇ ਸਾਡੇ ਬੰਦਿਆਂ ਨੂੰ ਲੈ ਕੇ ਜਾਂਦੀ ਹੈ। ਕਹਿੰਦੇ ਅਸੀਂ ਕੋਈ ਇਨਕੁਆਰੀ ਕਰਨੀ ਹੈ। ਇਨਕੁਆਰੀ ਦੇ ਬਹਾਨੇ ਪੁਲਿਸ ਇਹਨਾਂ ਨੂੰ ਘਰੋਂ ਆ ਕੇ ਬੰਦਿਆਂ ਨੂੰ ਲੈ ਜਾਂਦੀ ਹੈ ਤੇ ਉੱਥੇ ਜਾ ਕੇ ਕਹਿੰਦੇ ਸਾਡੇ ਬੰਦਿਆਂ ਤੇ ਝੂਠੇ ਪਰਚੇ ਦੇ ਦੇ। ਕੀ ਕਹਾਣੀ ਹੈ? ਅੱਜ ਪੂਰਾ ਪਰਿਵਾਰ ਸਾਡੇ ਨਾਲ, ਮਜ਼ਦੂਰ ਆਗੂ ਗੋਰਾ ਮੱਤਾ ਵੀ ਸਾਡੇ ਨਾਲ ਹੈ ਤੇ ਗੱਲਬਾਤ ਕਰਾਂਗੇ। ਗੋਰੇ, ਕੀ ਗੱਲਬਾਤ ਕੀ ਹੈ ਅੱਜ ਜਿਹੜਾ ਤੁਸੀਂ ਅੱਜ ਢਿਲਵਾਂ ਦੇ ਵਿੱਚ ਇਕੱਠੇ ਹੋਏ ਹੋ?
ਸਭ ਤੋਂ ਪਹਿਲਾਂ ਤੁਹਾਡਾ ਤੇ ਤੁਹਾਡੇ ਚੈਨਲ ਦਾ ਬਹੁਤ ਧੰਨਵਾਦ। ਅੱਜ ਆਪਾਂ ਪਿੰਡ ਢਿਲਵਾਂ ਕਲਾਂ ਖੜੇ ਆ। ਪਿੰਡ ਦੇ ਲੋਕਾਂ ਵੱਲੋਂ, ਪਰਿਵਾਰ ਵੱਲੋਂ ਆਪਣੇ ਤੱਕ ਪਹੁੰਚ ਕੀਤੀ ਗਈ ਵੀ ਸਾਡੇ ਜਿਹੜੇ ਬੰਦੇ ਆ ਚੱਕ ਲਏ ਹੈਗੇ ਆ। ਮੈਂ ਇਹਨਾਂ ਨਾਲ ਗੱਲ ਕੀਤੀ ਵੀ ਭਾਈ ਕੀ ਗੱਲ ਆ, ਅਸਲ ਵਿੱਚ ਕਾਰਨ ਕੀ ਹੈ, ਤੁਸੀਂ ਕੋਈ ਗਲਤ ਕੰਮ ਤਾਂ ਨਹੀਂ ਕਰਦੇ ਜਾਂ ਕੋਈ ਹੋਰ ਕੋਈ ਗੱਲਬਾਤ ਤਾਂ ਨਹੀਂ। ਚਲੋ ਇਹਨਾਂ ਵੱਲੋਂ ਗੱਲ ਆਈ ਤੇ ਆਪਾਂ ਪਿੰਡ ਚੋਂ ਵੀ ਪੜਤਾਲ ਕੀਤੀ ਹੈ ਕੱਲ੍ਹ ਤੱਕ ਵੀ ਇਹਨਾਂ ਦੇ ਜਿਹੜੇ ਤਿੰਨ ਬੰਦੇ ਚੱਕੇ ਸੀਗੇ ਢਿਲਵਾਂ ਤੋਂ ਮਜ਼ਦੂਰ ਪਰਿਵਾਰ, ਜਿਹਦੇ ਵਿੱਚੋਂ ਇਹਨਾਂ ਤੇ ਪਹਿਲਾਂ ਕੋਈ ਨਸ਼ੇ ਦੇ ਪਰਚੇ ਸੀ, ਆਪਾਂ ਇਹ ਨਹੀਂ ਕਹਿੰਦੇ ਵੀ ਨਹੀਂ ਸੀ, ਉਹਦੇ ਚੋਂ ਬਰੀ ਹੋ ਗਏ, ਇੱਕ ਦਾ ਅੰਡਰ ਟਰਾਇਲ ਚੱਲਦਾ। ਠੀਕ ਹੈ ਜੀ, ਉਹ ਮਾਨਯੋਗ ਮਤਲਬ ਕੋਰਟ 'ਚ ਚੱਲ ਰਿਹਾ ਹੈ ਜਿਹੜਾ ਕੇਸ।
ਕੱਲ 7:30 ਵਜੇ ਦੀ ਗੱਲ ਹੈ, ਤਿੰਨ ਜਣੇ ਮਜ਼ਦੂਰ ਹੈ ਜਿਹੜੇ ਦਿਹਾੜੀਦਾਰ ਹੈ, ਉਹ ਚੱਕ ਕੇ ਪੁਲਿਸ ਲੈ ਜਾਂਦੀ ਹੈ ਕੋਟਕਪੂਰੇ ਦੀ, ਆਪਣਾ ਸਦਰ ਥਾਣੇ ਦੇ ਮੁਲਾਜ਼ਮ ਸੀ ਤੇ ਪੰਜ ਗਰਾਈ ਉਹ ਚੌਂਕੀ 'ਚ ਲੈ ਜਾਂਦੇ ਆ। ਉਸ ਤੋਂ ਬਾਅਦ ਇਹ ਸਾਰਾ ਦਿਨ ਭਾਲਦੇ ਰਹਿੰਦੇ ਆ, ਭਾਲਦੇ ਰਹਿੰਦੇ, ਇਹਨਾਂ ਨੂੰ ਪਤਾ ਨਹੀਂ ਲੱਗਦਾ ਹੈਗਾ। ਤੇ ਅਸੀਂ ਵੀ ਪੁਲਿਸ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਵੀ ਭਾਈ ਦੱਸੋ ਬੰਦੇ ਕਾਹਦੇ 'ਚ ਆ, ਜੇ ਤਾਂ ਗਲਤ ਹੈ ਤਾਂ ਬਿਲਕੁਲ ਮਤਲਬ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰੋ, ਜੇ ਬੰਦੇ ਹਾਂਜੀ ਨਿਰਦੋਸ਼ ਹੈ ਤੇ ਫਿਰ ਛੱਡ ਦਿਓ। ਚਲੋ ਉਹਨਾਂ ਵੱਲੋਂ ਇਹ ਸੀਗਾ ਵੀ ਯਾਰ ਪਹਿਲਾਂ ਪਰਚੇ ਚੱਲਦੇ ਸੀਗੇ, ਪਹਿਲਾਂ ਪਰਚੇ ਚੱਲਦੇ ਸੀ, ਪਹਿਲਾਂ ਪਰਚੇ ਚੱਲਣ ਦਾ ਜਿਹੜਾ ਉਹ ਠੀਕ ਆ ਵੀ ਪਹਿਲਾਂ ਚੱਲਦੇ ਸੀ, ਪਰ ਇਹ ਨਵਾਂ ਤਾਂ ਨਹੀਂ ਨਾ ਕਰ ਰਹੇ ਕੁਛ। ਜੇ ਤਾਂ ਨਵਾਂ ਕਰਨ ਤਾਂ ਫੇਰ ਤਾਂ ਇਹਨਾਂ ਨੂੰ ਆਪਾਂ ਕਹਿ ਸਕਦੇ ਹਾਂ ਵੀ ਯਾਰ ਇਹਨਾਂ ਨੇ ਗਲਤ ਕੀਤਾ ਹੈਗਾ। ਪਰ ਅੱਜ ਇਹਨਾਂ ਬੀਬੀਆਂ ਤੋਂ ਪਤਾ ਲੱਗਿਆ ਵੀ ਸਦਰ ਥਾਣੇ ਉਹਨਾਂ ਤੇ ਜਿਹੜਾ ਲੁੱਟਾਂ ਖੋਹਾਂ ਦਾ ਜਿਹੜਾ ਪਰਚਾ ਦਰਜ ਕਰਤਾ ਹੈਗਾ। ਅਸੀਂ ਮਜ਼ਦੂਰ ਜਥੇਬੰਦੀਆਂ ਵੱਲੋਂ ਤੁਹਾਡੇ ਮਾਧਿਅਮ ਰਾਹੀਂ ਆਲ ਪੰਜਾਬ ਦੇ ਲੋਕਾਂ ਨੂੰ ਕਹਿਣੇ ਆ ਵੀ ਭਰਾਵੋ, ਕਿੰਨੇ ਕੁ ਝੂਠੇ ਪਰਚੇ ਝੱਲੀ ਜਾਵਾਂਗੇ, ਕਿੰਨੇ ਕੁ ਤਸ਼ੱਦਦ ਝੱਲੀ ਜਾਵਾਂਗੇ? ਅਖੀਰ ਨੂੰ ਆਪਾਂ ਨੂੰ ਇਕੱਠੇ ਹੋਣਾ ਪੈਣਾ ਹੈ, ਇਕੱਠੇ ਹੋ ਕੇ ਹੀ ਆਪਾਂ ਨੂੰ ਬਲ ਮਿਲਣਾ ਹੈ। ਇਸ ਤਰ੍ਹਾਂ ਜਿਹੜੀ ਭਗਵੰਤ ਮਾਨ ਨੇ ਆਹ ਨਸ਼ਾ ਜਿਹੜਾ ਯੁੱਧ ਵਾਲਾ ਜਿਹੜਾ ਕੋਈ ਸਕੀਮ ਚਲਾਈ ਹੈਗੀ ਆ ਵੀ ਇਹ ਧਨਾਟਾਂ ਵਾਲੇ ਪਾਸੇ ਨਹੀਂ ਚੱਲਦਾ, ਆ ਮਜ਼ਦੂਰਾਂ ਵਾਲੇ ਪਾਸੇ ਚੱਲ ਰਿਹਾ ਹੈ। ਦੇਖੋ ਤੇ ਜਿਹੜਾ ਨਸ਼ੇ ਦਾ ਸਭ ਤੋਂ ਵੱਡਾ ਸੌਦਾਗਰ ਭਗਵੰਤ ਮਾਨ ਹੀ ਕਹਿੰਦਾ ਸੀਗਾ ਵੀ ਮਜੀਠੀਆ, ਕਿ ਮਜੀਠੀਏ ਤੇ ਬੁਲਡੋਜ਼ਰ ਚੱਲ ਗਿਆ। ਆ ਰਾਣੋ ਆ ਜਿਹੜਾ ਪਿੰਡ ਦਾ ਸਰਪੰਚ ਸੀਗਾ ਤੇ ਉਹਦੇ ਤੇ ਮਤਲਬ ਕਿੰਨੀ ਵੱਡੀ ਖੇਪ ਨਾਲ ਉਹ ਤੋਂ ਫੜੀ ਗਈ ਆ। ਹੋਰ ਵੱਡੇ ਵੱਡੇ ਇਹਨਾਂ ਦੇ ਪੁਲਿਸ ਅਧਿਕਾਰੀ ਆ ਕਿੰਨੇ, ਜਿਹੜਾ ਤੁਸੀਂ ਵੀਡੀਓ ਵੀ ਦੇਖ ਰਹੇ ਆ ਕਿ ਉਹਨਾਂ ਦੇ ਘਰ ਤੇ ਪੀਲਾ ਪੰਜਾ ਚੱਲ ਪਿਆ। ਵੀ ਅੱਜ ਬਿਲਕੁਲ ਹੀ ਨਿਰਦੋਸ਼ਾਂ ਨੂੰ ਜਿਹੜਾ ਤੁਸੀਂ ਮਜ਼ਦੂਰਾਂ ਨੂੰ ਫੜ ਕੇ ਹਵਾਲਾਤ 'ਚ ਬੰਦ ਕਰਤਾ ਤੇ ਉਹਨਾਂ ਦੇ ਸਾਈਨ ਅੰਗੂਠੇ ਕਰਾ ਲਏ ਵੀ ਇਹ ਯੋਜਨਾ ਬਣਾਈ ਜਾਂਦੇ ਸੀ ਲੁੱਟਾਂ ਖੋਹਾਂ ਦੀ। ਠੀਕ ਆ, ਅਸੀਂ ਇਹ ਨਹੀਂ ਕਹਿੰਦੇ ਵੀ ਲੁੱਟਾਂ ਖੋਹਾਂ ਕਰਨ ਦੀ ਹਮਾਇਤ ਕਰਦੇ ਆ, ਬਿਲਕੁਲ ਨਹੀਂ, ਪਰ ਇਹ ਹੈ ਵੀ ਠੀਕ ਬੰਦੇ ਫੜ ਕੇ ਠੀਕ ਜੇਲ੍ਹੀਂ ਡੱਕੋ। ਜਿਹੜੇ ਆ ਤੁਸੀਂ ਧੱਕੇ ਨਾਲ ਆਹ ਮਜ਼ਦੂਰ ਫੜੇ ਆ, ਇਹ ਬਿਲਕੁਲ ਨਿਰਦੋਸ਼ ਹੈ। ਇਹ ਬੀਬੀਆਂ ਵੱਲੋਂ ਦੱਸਣ ਦੀ ਗੱਲ ਹੈਗੀ ਆ ਵੀ ਬਹੁਤ ਸਾਰੇ ਉੱਥੇ ਮੁੰਡੇ ਜਿਹੜੇ 20 ਮੁੰਡੇ ਜਿਹੜੇ ਫੜੇ ਹੈਗੇ ਆ ਅੱਡ ਅੱਡ ਪਿੰਡਾਂ ਚੋਂ, ਵੀ ਉਹ ਸਾਰੇ ਹੀ ਉੱਥੇ ਕਊ ਕਲਾੜ ਕਰੀ ਜਾਂਦੇ ਵੀ ਯਾਰ ਮੇਰਾ ਕਸੂਰ ਹੀ ਕੋਈ ਨਹੀਂ, ਮੇਰਾ ਕਸੂਰ ਹੀ ਕੋਈ ਨਹੀਂ। ਜੇ ਮੰਨ ਲਓ ਵੀ ਉਹਨਾਂ ਵਿੱਚੋਂ ਜੇ ਕੋਈ ਦੋ ਚਾਰ ਬੰਦੇ ਨੇ ਕਿਸੇ ਨੇ ਗਲਤ ਕੰਮ ਕੀਤਾ, ਉਹਨੂੰ ਸਜ਼ਾ ਦਿਓ, ਪਰ ਇਸ ਤਰੀਕੇ ਦਾ ਜਿਹੜਾ ਫਰੀਦਕੋਟ ਪੁਲਿਸ ਦਾ ਰਵੱਈਆ ਲੋਕਾਂ ਮਜ਼ਦੂਰਾਂ ਵਾਸਤੇ ਚਾਹੇ ਪੱਤਰਕਾਰਾਂ ਵਾਸਤੇ, ਇਹ ਠੀਕ ਨਹੀਂ ਹੈ। ਇਸ ਕਰਕੇ ਅਸੀਂ ਅੱਜ ਪੂਰੇ ਪਿੰਡ 'ਚ ਇੱਥੇ ਜਿਹੜੀ ਆ ਮੀਟਿੰਗ ਕਰਕੇ ਅਸੀਂ ਅੱਜ ਸ਼ਾਮ ਨੂੰ ਹੀ ਇਹਦੀ ਐਕਸ਼ਨ ਕਮੇਟੀ ਬਣਾ ਕੇ ਜਿਹੜੀ ਕੱਲ੍ਹ ਨੂੰ ਕੋਈ ਯੋਜਨਾ ਬਣਾਵਾਂਗੇ ਵੀ ਭਾਈ ਤੁਸੀਂ ਸਾਬਤ ਕਰ ਦਿਓ ਜਿਹੜੇ ਆ ਦੋ ਬੰਦੇ ਫੜੇ ਆ, ਵੀ ਇਹ ਤਾਂ ਕਹਿੰਦੇ ਨਾ ਵੀ ਯੋਜਨਾ ਬਣਾਈ ਜਾਂਦੇ ਸੀ, ਇਹਨਾਂ ਕੋਲੇ ਸੀਸੀ ਕੈਮਰੇ ਦੀਆਂ ਫੋਟੋਆਂ ਘਰੇ ਜਦੋਂ ਫੜ ਕੇ ਲੈ ਕੇ ਗਈ ਆ ਪੁਲਿਸ, ਪਰ ਐਂ ਧੱਕੇ ਨਾਲ ਕਿਸੇ ਨੂੰ ਐਂ ਫਿੱਟ ਕਰ ਦੇਣਾ ਪਰਚੇ 'ਚ ਬਹੁਤ ਮੰਦਭਾਗੀ ਗੱਲ ਹੈ ਜੀ। ਜੀ।
ਜੀ। ਤੁਹਾਡੇ ਕੀ ਲੱਗਦੇ ਸੀ ਜਿਨ੍ਹਾਂ ਨੂੰ ਫੜ ਕੇ ਲੈ ਗਏ ਆ?
ਘਰ ਵਾਲਾ ਜੀ।
ਤੁਹਾਡੇ ਘਰ ਵਾਲਾ ਸੀ।
ਹਾਂਜੀ।
ਕਦੋਂ ਆਏ ਸੀਗੇ ਜਿਹੜੇ ਪੁਲਿਸ ਵਾਲੇ?
ਸਵੇਰ 7 ਵਜੇ ਆਏ ਸੀ।
ਸਵੇਰ 7 ਵਜੇ।
ਹਾਂਜੀ।
ਕੀ ਕਿਹਾ ਉਹਨਾਂ ਨੇ ਜਦੋਂ?
ਉਹ ਕਹਿੰਦੇ ਵੀ ਗੁਰਜੀਤ ਕਿੱਥੇ ਆ? ਮੈਂ ਕਿਹਾ ਵੀ ਜੀ ਨਹਾਈ ਜਾਂਦਾ। ਉਹ ਖੜੇ ਰਹੇ 10-15 ਮਿੰਟ ਖੜੇ ਰਹੇ, ਉਹਨੂੰ ਨਹਾਉਂਦੇ ਨੂੰ ਲੱਗ ਗਏ। ਫਿਰ ਮੈਂ ਪੁੱਛਿਆ ਵੀ, ਮੈਂ ਕਿਹਾ ਪੁੱਛਾਂ ਤਾਂ ਸਹੀ ਕਾਹਦੇ ਚ ਆ? ਮੈਂ ਕਿਹਾ ਵੀਰੇ ਵੀ ਕਾਹਦੇ ਚ ਆ, ਵੀ ਕਾਹਦੇ ਰੌਲੇ ਚ ਆਏ ਆ? ਆਖਿਆ ਵੀ ਕੁਛ ਨਹੀਂ ਰੌਲਾ ਤਾਂ ਵੀ ਪੁੱਛ ਦਸੀ ਕਰਨੀ ਆ, ਵੀ ਪੁੱਛ ਦੱਸ ਹੀ ਕਰਨੀ ਆ। ਮੈਂ ਕਿਹਾ ਵੀ ਤਰੀਕ ਤੇ ਤਾਂ 3 ਤਰੀਕ ਨੂੰ ਇਹ ਜਾ ਕੇ ਆਇਆ, ਵੀ ਇਹਦੀ ਤਰੀਕ ਪਈ ਜਾਂਦੀ ਹੈ, ਵੀ ਪਿਛਲਾ ਕੇਸ ਇਹਦਾ ਚੱਲੀ ਜਾਂਦਾ।
ਕਿੰਨਾ ਟਾਈਮ ਹੋ ਗਿਆ ਉਹ ਕੇਸ ਨੂੰ ਚੱਲਦੇ?
4.5 ਸਾਲ ਹੋ ਗਏ।
ਤੇ ਕਹਿੰਦੇ ਨਹੀਂ ਨਹੀਂ, ਉਸ ਕੇਸ ਨਹੀਂ ਆਇਆ, ਵੀ ਊਂ ਹੀ ਪੁੱਛ ਦੱਸ ਹੀ ਕਰਨੀ ਆ। ਮੈਂ ਕਿਹਾ ਵੀ ਚੱਲ ਠੀਕ ਆ, ਲੈ ਜਾਓ। ਮੈਂ ਕਿਹਾ ਕਿੰਨੇ ਵਜੇ ਆ ਗਿਆ? ਨੇ 9 ਵਜੇ ਆ ਜਾਓ। ਅਸੀਂ ਉੱਥੇ ਪਹਿਲਾਂ ਹੀ ਪਹੁੰਚ ਗਏ। ਉੱਥੇ ਜਦੋਂ ਅਸੀਂ ਗਏ ਤੇ ਸਾਡੇ ਨਹੀਂ, ਅਸੀਂ ਮਗਰ ਗਏ ਸੀ ਮੋਟਰਸਾਈਕਲ ਤੇ।
ਨਾਲ ਗਏ ਸੀ?
ਜਦੋਂ ਅਸੀਂ ਉੱਥੇ ਗਏ ਤੇ ਉੱਥੇ ਬੰਦੇ ਤੋਂ ਲੈ ਕੇ ਨਾ ਆਏ ਮੁਲਾਜ਼ਮ ਤੇ ਇਕੱਲੇ ਉਤਰੇ। ਜਦੋਂ ਅਸੀਂ ਕਿਹਾ ਵੀ ਬੰਦੇ ਕਿੱਥੇ ਛੱਡ ਕੇ ਆਏ ਆ, ਬਸ ਉੱਥੇ ਆਂਟੀ ਉੱਥੇ ਆ। ਅਸੀਂ ਕਿਹਾ ਵੀ ਬੰਦੇ ਦੱਸੋ ਵੀ ਕਿੱਥੇ ਆ, ਕਿੱਥੇ ਤਾਰ ਕੇ ਆਏ ਆ। ਮੁੜ ਕੇ ਤੇ ਚੱਲ ਕਹਿੰਦਾ ਆਂਟੀ ਆਖੇ ਤੁਸੀਂ ਘਰੇ ਜਾਓ ਆਪਦਾ। ਚੱਲ ਅਸੀਂ ਘਰੇ ਮੁੜੇ। ਜਦੋਂ ਘਰੇ ਆਏ ਫੇਰ ਅਸੀਂ ਜਾ ਵੜੇ ਵੀ 2:30 ਵਜੇ ਚਾਹ ਪੀ ਕੇ ਵੀ ਵੇਖ ਗਏ ਤਾਂ ਸਹੀ ਬੰਦੇ। ਉਦੋਂ ਵੀ ਸਾਨੂੰ ਮੁੰਸ਼ੀ ਬਹੁਤ ਗਲਤ ਫਲਤ ਬੋਲਿਆ ਬੁੜੀਆਂ ਨੂੰ। ਉਹ ਵੀ ਤੁਸੀਂ ਇੱਥੇ ਕੀ ਲੈਣ ਆਉਂਗਾ, ਸਾਨੂੰ ਕੀ ਪਤਾ ਤੁਹਾਡੇ ਬੰਦੇ ਕਿੱਥੇ ਆ, ਇੱਥੇ ਕੋਈ ਬੰਦਾ ਨਹੀਂ ਆ, ਤਾੜੇ ਆ ਦੂਜੇ ਹੋਰ ਪਿੰਡਾਂ ਦੇ, ਇਹਨਾਂ ਚ ਸਿਆਣ ਲਓ।
ਕੀ ਬੋਲਿਆ ਮਾ?
ਮੈਂ ਕਿਹਾ ਜਦੋਂ ਇਹਨਾਂ ਚ ਹੈ ਨਹੀਂ ਵੀਰੇ, ਵੀ ਚੱਲ ਤੂੰ ਸਹੀ ਤਰੀਕੇ ਨਾਲ ਬੋਲ ਤਾਂ ਪੈ, ਵੀ ਅਸੀਂ ਵੀ ਤੇਰੀਆਂ ਮਾਵਾਂ ਭੈਣਾਂ ਵਰਗੀਆਂ ਲੱਗਦੀਆਂ। ਬਹੁਤ ਗਲਤ ਬੋਲਿਆ। ਫਿਰ ਅਸੀਂ ਫੇਰ ਮੁੜੇ ਆਏ, ਫੇਰ ਅਸੀਂ ਗਏ 5 ਵਜੇ। 5 ਵਜੇ ਕਹਿੰਦੇ ਕਿ ਪੰਜ ਗਰਾਈ ਹੋਣਗੇ। ਅਸੀਂ ਉੱਥੋਂ ਸਿੱਧੇ ਪੰਜ ਗਰਾਈ ਗਏ। ਉੱਥੇ ਇੱਕ ਮੈਡਮ ਸੀ ਬੈਠੀ, ਉਹਨੇ ਬਾਹਰ ਇੱਕ ਮੂਹਰੇ ਰੱਖੀ ਹੈ ਬਾਹਰ ਖੋਲਣ ਤੇ। ਤੇ ਜਦੋਂ ਉਹਨੇ ਗੇਟ ਖੋਲਿਆ ਤੇ ਅਸੀਂ ਕਿਹਾ ਮੈਡਮ ਨੂੰ ਪੁੱਛਿਆ ਵੀ ਫਲਾਨੇ ਪਿੰਡ ਦੇ ਬੰਦੇ ਆਏ ਆ ਢਿੱਲਵਾਂ ਦੇ, ਵੀ ਸਾਨੂੰ ਦੱਸ ਦਿਓ। ਕਹਿੰਦੀ ਲੈ ਮੈਂ ਇਕੱਲੀ ਇੱਥੇ ਬੁੜੀ ਰਹਿੰਦੀ ਆ, ਮੇਰੇ ਕੋਲੇ ਬੰਦੇ ਛੱਡ ਕੇ ਜਾਣਗੇ, ਵੀ ਵਾਹਵਾ ਕੁਛ ਬੋਲੀ ਗਈ। ਤੇ ਅਸੀਂ ਮੁੜ ਆਏ, ਉੱਥੋਂ ਵੀ ਮੁੜ ਆਏ। ਉੱਥੋਂ ਫੇਰ ਅਸੀਂ ਕੋਰਟ ਹੀ ਜਾ ਵੜੇ, ਸੱਤ ਥਾਣੇ 'ਚ ਹੀ। ਉੱਥੋਂ ਮੁੜ ਕੇ ਫੇਰ ਜਦੋਂ ਕੋਰਟ ਜਾ ਵੜੇ ਤੇ ਸ਼ਾਮ ਹੋ ਗਈ ਤੇ ਇੱਕ ਬੇਬੇ ਹੈਗੀ ਜਿਹਦਾ ਮੁੰਡਾ ਛੱਡਤਾ ਉਹਨਾਂ ਨੇ ਵੀ ਲੱਤੋਂ ਹੀਣਾ ਸੀ। ਉਹ ਬੇਬੇ ਨੂੰ ਮੁੰਸ਼ੀ ਐਡਾ ਗਲਤ ਬੋਲਿਆ, ਇੰਨੇ ਲੱਡੂ ਰੱਖੇ ਮੂਹਰੇ ਖਾਈ ਜਾਣ, ਕਹਿੰਦਾ ਤੈਨੂੰ ਨਾ ਕਿਤੇ ਇੱਥੇ ਲੱਡੂ ਖਵਾਉਣੇ ਪੈ ਜਾਣ ਅੰਦਰ ਤਾੜ ਕੇ, ਤੇ ਕਹਿੰਦਾ ਬਾਹਰ ਜਾ ਵੜਾ। ਉਹ ਬੇਬੇ ਚੁੱਪ ਕਰਕੇ ਵਿਚਾਰੀ ਖੁੰਡੀ ਤੇ ਤੁਰਦੀ ਸੀ, ਬਾਹਰ ਆ ਗਏ ਸੀ, ਬਾਹਰ ਬੈਠੇ ਰਹੇ। ਚੱਲ ਉੱਥੇ ਸਾਡੇ ਕੋਈ ਰਿਸ਼ਤੇਦਾਰ ਮੁੰਡੇ ਸੀਗੇ ਇਹਨਾਂ ਦੇ, ਤੇ ਉਹ ਇੱਕ ਮੁੰਡੇ ਨੂੰ ਜਿਹੜਾ ਲੱਤੋਂ ਹੀਣਾ ਸੀ ਤੇ ਉਹਨੂੰ ਪੰਜ ਗਰਾਈ ਤੋਂ ਛੱਡਤਾ 8 ਵਜੇ।
8 ਵਜੇ।
ਹਾਂ, ਮੁੜ ਕੇ ਚੱਲ ਸਾਨੂੰ ਕਹਿੰਦੇ ਵੀ ਉਹਨਾਂ ਨੂੰ ਤਾਂ ਤੜਕੇ ਛੱਡਣਗੇ। ਸੀਗਾ ਚੱਲ ਤੜਕੇ ਜਾਵਾਂਗੇ। ਫੇਰ ਤੜਕੇ ਅਸੀਂ ਫੇਰ ਗਏ 9 ਵਜੇ ਰੋਟੀ ਰੂਟੀ ਖਾ ਕੇ। ਮੁੜ ਕੇ ਸਾਡੇ ਬੰਦੇ ਉੱਥੇ ਸਾਨੂੰ ਦਿਸ ਗਏ ਸਾਹਮਣੇ ਤਾੜੇ ਵੀ, ਤੇ ਉਹ ਕਹਿੰਦੇ ਵੀ ਤੁਸੀਂ ਵੀ ਇਹਨਾਂ ਨੂੰ ਪੈਸਾ ਧੇਲਾ ਨਾ ਦਿਓ, ਚਾਹੇ ਕੋਈ ਨਾ ਗੱਲ ਕਰੋ, ਇਹ ਪੁੱਠਾ ਸਿੱਧਾ ਬੋਲਦੇ ਆ ਤੁਹਾਨੂੰ। ਤੇ ਅਸੀਂ ਕਿਹਾ ਵੀ ਸ਼ਾਂਤ ਨਾਲ ਸਾਨੂੰ ਸਮਝ ਨਹੀਂ ਆਉਂਦੀ, ਅਸੀਂ ਪੁੱਛ ਕੇ ਉਹਨਾਂ ਨੂੰ ਵੀ ਅਸੀਂ ਮੁਲਾਕਾਤ ਕਰ ਸਕਦੇ ਹਾਂ? ਕਹਿੰਦੇ ਕਰ ਸਕਦੇ ਹਾਂ। ਜਦੋਂ ਅਸੀਂ ਮੁਲਾਕਾਤ ਕੀਤੀ ਫਿਰ ਅਸੀਂ ਉਹਨਾਂ ਨੂੰ ਪੁੱਛ ਦੱਸ ਕੀਤੀ ਵੀ ਕਾਹਦੇ ਪਰਚੇ ਆ, ਵੀ ਆਂਹਦੇ ਲੁੱਟਾ ਖੋਹੀ ਦੇ। ਫਿਰ ਇਹ ਭੈਣ ਨੇ ਪੁੱਛਿਆ ਵੀ ਤੇਰੇ ਤੇ ਕਾਹਦਾ? ਉਹ ਕਹਿੰਦਾ ਵੀ ਮੇਰੇ ਤੇ ਵੀ ਲੁੱਟਾ ਖੋਹੀ। ਮੈਂ ਪੁੱਛਿਆ ਆਪਦੇ ਬੰਦੇ ਨੂੰ ਵੀ ਉਹ ਵੀ ਕਹਿੰਦਾ ਵੀ ਲੁੱਟਾ ਖੋਹੀ ਕਰੀ ਜਾਂਦੇ ਸੀ। ਜਿਹੜੇ ਹੋਰ ਮੁੰਡੇ ਸੀ ਉਹਨਾਂ ਨੇ ਵੀ ਸਾਨੂੰ ਗਾਂਹ ਭੱਜ ਭੱਜ ਦੱਸਿਆ ਵੀ ਆਂਟੀ ਸਾਡਿਆਂ ਤੇ ਸਾਰਿਆਂ ਤੇ ਪਰਚਾ ਲੁੱਟਾ ਖੋਹੀ ਦਾ ਹੀ ਆ।
ਕਿੱਥੋਂ ਦੇ ਪਤਾ ਲੱਗਿਆ, ਤੁਸੀਂ ਪੁੱਛਿਆ?
ਉਹ ਕੋਈ ਸੰਧਵਾਂ ਦਾ, ਕੋਈ ਹਰੀਨੌ ਦਾ, ਕੋਈ ਕਿਤੋਂ ਦਾ।
ਕਿੰਨੇ ਟੋਟਲ ਕਿੰਨੇ ਬੰਦੇ ਸੀ ਜਿਹੜੇ ਫੜੇ ਆ?
ਹੋਣਗੇ ਵੀ 20 ਜਾਣੇ ਹੋਣਗੇ, ਵੀ ਪੂਰਾ ਸਾਨੂੰ ਦੱਸਣਾ ਨੀ ਨਾ ਭਰਿਆ ਸੀ ਨਾ ਅੰਦਰ।
ਜਿਹੜਾ ਤੁਹਾਡੇ ਘਰ ਦੇ ਪਰਚਾ ਹੋਇਆ ਪਹਿਲਾਂ, ਉਹ ਕਾਹਦਾ ਪਰਚਾ ਚੱਲ ਰਿਹਾ ਸੀ?
ਓਏ ਇਹ ਖਾਂਦਾ ਸੀ ਗੋਲੀਆਂ, ਅੱਸੂ ਦਾ ਮਹੀਨਾ ਸੀ। ਇਹ ਕਹਿੰਦਾ ਵੀ ਮੈਂ ਤਾਂ ਜਾਣਾ ਮਸ਼ੀਨ ਤੇ ਕੀ, ਮੈਂ ਕਹਿੰਦਾ ਕਿ ਵੀ ਮੈਨੂੰ ਨਸ਼ੇ ਬਿਨਾਂ ਸਰਦਾ ਨਹੀਂ। ਮੈਂ ਕਿਹਾ ਵੀ ਵੇਖ ਲਾ ਜੇ ਸਰਦਾ ਤਾਂ ਵੇਖ ਲਾ ਆਪਦਾ। ਇਹਨੇ ਕਿਸੇ ਬੱਸ ਵਾਲੇ ਤੋਂ ਰੱਬ ਜਾਣੇ ਕੀ ਤੋਂ ਦੋ ਪੱਤੇ ਲਿਆ ਕੇ ਰੱਖ ਲਏ। ਕਿਸੇ ਨੇ ਫੜਨ ਤਾਂ ਗਵਾਂਢੀਆਂ ਨੂੰ ਆਏ ਸੀ ਤੇ ਮੈਨੂੰ ਆ ਕੇ ਕਹਿੰਦੇ ਵੀ ਅਖੇ ਤੇਰੇ ਘਰ ਵਾਲਾ ਘਰੇ, ਅਖੇ ਗੁਰਜੀਤ ਦਾ ਘਰ ਆਹੀ ਆ? ਮੈਂ ਕਿਹਾ ਹਾਂਜੀ ਆਹੀ, ਜਦੋਂ ਆਪਾਂ ਚੋਰ ਨਹੀਂ। ਅਖੇ ਗੁਰਜੀਤ ਘਰੇ ਆ? ਉਦੋਂ ਵੀ ਇਹੀ ਗੱਲ ਹੋਈ ਸੀ। ਮੈਂ ਕਿਹਾ ਹਾਂਜੀ ਘਰੇ ਆ। ਕਹਿੰਦੇ ਅਖੇ ਗੁਰਜੀਤ ਤੂੰ ਹੀ ਹੈ? ਕਹਿੰਦਾ ਹਾਂਜੀ। ਕਹਿੰਦੇ ਤੂੰ ਗੋਲੀਆਂ ਵੇਚਦਾ? ਕਹਿੰਦਾ ਵੀ ਵੇਚਦਾ ਵੂਚਦਾ ਤਾਂ ਹੈ ਨਹੀਂ ਮੈਂ, ਤੇ ਵੀ ਖਾਂਦਾ ਤਾਂ ਜ਼ਰੂਰ ਆ ਮੈਂ।
ਤੇ ਵੀ ਕਹਿੰਦਾ ਕਿ ਲਿਆ ਵਿਖਾ, ਇਹਨੇ ਵਿਖਾਤੀਆਂ ਜੇਬ ਚੋਂ ਹੀ ਕੱਢ ਕੇ, ਜੇਬ ਚੋਂ ਹੀ ਉਹੀ ਇਹਨਾਂ ਨੇ ਪੱਤਾ ਫੜ ਕੇ ਤੇ ਜਦੋਂ ਵੀ ਗਏ ਅਸੀਂ ਮਗਰ, ਕਹਿੰਦੇ ਕਿ ਨਹੀਂ ਇੱਥੇ ਤਾਂ ਪਰਚਾ ਪਾਤਾ। ਮੈਂ ਕਿਹਾ ਕਾਹਦਾ? ਆਖੇ ਗੋਲੀਆਂ ਦਾ। ਮੈਂ ਕਿਹਾ ਕਿੰਨੀਆਂ ਕੁ ਫੜੀਆਂ ਸੀ? ਵਾਹਵਾ ਵੀ ਉਦੋਂ ਵੀ ਮੈਂ ਜਿੱਦੀ ਸੀ ਇਹਨਾਂ ਨਾਲ। ਕਹਿੰਦੇ ਆਖੇ ਗੋਲੀਆਂ ਦਾ। ਮੈਂ ਕਿਹਾ ਕਿੰਨੀਆਂ ਪਾਤੀਆਂ? ਆਖੇ 80। ਮੈਂ ਕਿਹਾ 80 ਗੋਲੀਆਂ ਦਾ ਤੁਸੀਂ ਜੱਜ ਮੂਹਰੇ ਵਿਖਾਓਗੇ? ਇਹ ਮੈਨੂੰ ਮੁੜ ਕੇ ਅਫਸਰ ਬੋਲਿਆ ਤੇ ਆਂਦਾ ਵੀ ਅਸੀਂ ਆਪਦੇ ਕੋਲੋਂ ਕੁਛ ਵੀ ਕਰ ਸਕਦੇ ਆ। ਉਦੋਂ ਵੈਸੇ ਮੈਨੂੰ ਇੰਨਾ ਹੈ ਨਹੀਂ ਸੀਗਾ ਵੀ ਇਹਨਾਂ ਮੂਹਰੇ ਐਵੇਂ ਬੋਲਣਾ, ਤੇ ਨਹੀਂ ਮੈਂ ਉਦੋਂ ਵੀ ਕੁਛ ਦਾ ਕੁਛ ਕਰ ਸਕਦੀ ਸੀ।
ਅੱਗੇ ਕਿੰਨੇ ਪਰਚੇ ਇਹਨਾਂ ਤੇ?
ਕਿੰਨੇ ਵੀ ਨਹੀਂ ਜੀ, ਇੱਕ ਹੀ ਆ, 4 ਸਾਲ ਹੋ ਗਏ, 4.5।
ਅੱਛਾ।
ਹਾਂ।
ਤੁਹਾਡੇ ਘਰ ਵਾਲਾ?
ਹਾਂਜੀ ਜੀ। ਉਹ ਜੀ ਕੱਲ 7:15 ਵਜੇ ਆਏ ਸੀਗੇ ਤੇ ਉਹਨਾਂ ਨੇ ਜਦੋਂ ਬੂਹਾ ਖੜਕਾਇਆ ਤੇ ਮੈਂ ਘਰੇ ਆਖਿਆ ਵੀ ਮੁਲਾਜ਼ਮ ਆਏ ਹੈਗੇ। ਉਹ ਮੈਨੂੰ ਕਹਿੰਦੇ ਬਾਹਰ ਖੋਲ ਦੋ ਵੀ ਆਪਾਂ ਨੂੰ ਕਿਹੜਾ ਕੋਈ ਡਰ ਆ ਗਈ ਵੀ ਆਪਾਂ ਕੋਈ ਗਲਤ ਕੰਮ ਕਰਦੇ ਆ ਹਨਾ। ਤੇ ਇਹਨਾਂ ਨੇ ਬਾਹਰ ਮੈਂ ਖੋਲਤਾ, ਮੈਨੂੰ ਇਹਨੂੰ ਕਹਿੰਦੇ ਵੀ ਚੱਲ ਸੁਖਮੰਦਰ ਸਿੰਘ ਚੱਲ ਸਾਡੇ ਨਾਲ। ਤੇ ਇਹ ਕਹਿੰਦਾ ਵੀ ਵਜ੍ਹਾ ਵੀ ਕੋਈ ਵਜ੍ਹਾ ਤਾਂ ਦੱਸੋ ਮੈਨੂੰ, ਮੈਂ ਤੁਹਾਡੇ ਨਾਲ ਚੱਲਾਂ, ਮੇਰਾ ਕਿਹੜਾ ਕੋਈ ਹੁਣ ਪਰਚਾ ਚੱਲਦਾ ਵੀ ਸਾਡਾ ਮੇਰੇ ਸਾਰੇ ਕਲੀਅਰ ਆ।
ਕਾਹਦੇ ਕਾਹਦੇ ਪਰਚੇ?
ਇਹਦੇ ਤੇ ਹੀ ਗੋਲੀਆਂ ਦੀ ਪਰਚਾ ਸੀਗਾ ਤੇ ਇਹ ਕਹਿੰਦਾ ਵੀ ਮੇਰਾ ਕਲੀਅਰ ਆ ਪਰਚਾ, ਵੀ ਮੈਂ ਵਜ੍ਹਾ ਵੀ ਕੋਈ ਦੱਸਾਂ।
ਨਹੀਂ, ਉਹ ਜਿਹੜਾ ਗੋਲੀਆਂ ਦਾ ਪਰਚਾ ਚੱਲਦਾ ਸੀ ਤੁਹਾਡੇ ਘਰ ਵਾਲੇ ਤੇ, ਉਹ ਚ ਬਰੀ ਹੋ ਗਿਆ ਉਹ?
ਬਰੀ ਹੈ ਜੀ।
ਕਿੰਨਾ ਚਿਰ ਹੋ ਗਿਆ ਬਰੀ ਹੋਏ ਨੂੰ?
ਉਹਨੂੰ ਬਰੀ ਨੂੰ ਹੋ ਗਏ ਸਾਲ ਸਾਰਾ ਹੋ ਗਿਆ ਜੀ ਬਰੀ ਹੋਏ ਨੂੰ।
ਸਾਰਾ ਹੋ ਗਿਆ। ਹੁਣ ਤਾਂ ਨਹੀਂ ਕੋਈ ਪਰਚਾ ਚੱਲਦਾ?
ਨਹੀਂ ਜੀ, ਕੋਈ ਪਰਚਾ ਨਹੀਂ ਚੱਲਦਾ।
ਜਿਹੜਾ ਉਹ ਪਰਚਾ ਹੋਇਆ ਸੀ ਉਹ ਗੋਲੀਆਂ ਵੇਚਣ ਦੇ ਦੋਸ਼ ਲੱਗਿਆ ਵਾ ਸੀ ਕਿ ਆਪ
ਨਹੀਂ, ਵੇਚਣ ਦਾ ਦੋਸ਼ ਲੱਗਿਆ ਸੀ। ਆਪਾਂ ਝੂਠ ਨਹੀਂ ਮਾਰਦੇ ਵੀ ਜਿਹੜੀ ਗੱਲ ਸੀਗੀ ਤੇ ਉਹ ਵੇਚਣ ਦਾ ਹੀ ਦੋਸ਼।
ਵੇਚਦੇ ਸੀਗੇ?
ਨਹੀਂ ਜੀ, ਉਹ ਇਹਨਾਂ ਨੇ ਉਹੀ ਪਰਚਾ ਪਾਇਆ ਸੀਗਾ ਵੀ ਇਹ ਗੋਲੀਆਂ ਦਾ, ਵੀ ਗੋਲੀਆਂ ਵੇਚਦਾ, ਗੋਲੀਆਂ ਵੇਚਦਾਗਾ। ਤੇ ਅਸੀਂ ਆਖਿਆ ਵਜ੍ਹਾ, ਤੇ ਉਹ ਕਹਿੰਦਾ ਨਹੀਂ ਤੂੰ ਕੱਪੜੇ ਪਾ। ਮੈਨੂੰ ਕਹਿੰਦਾ ਭੈਣੇ ਇਹਨੂੰ ਕੱਪੜੇ ਦੇ ਦੇ ਪਾਉਣ ਨੂੰ, ਵੀ ਉਹ ਕੱਲੀ ਟੀ-ਸ਼ਰਟ ਸੀ। ਮੈਂ ਆਖਿਆ ਚੱਲ ਵੀ ਕੱਪੜੇ ਪਾ ਲੈਂਦਾ ਇਹ। ਮੈਂ ਪਾਸੇ ਕਰਕੇ ਪੁੱਛਿਆ, ਮੈਂ ਕਿਹਾ ਵੀਰੇ ਵੀ ਜੇ ਕੋਈ ਗੱਲ ਆ ਤਾਂ ਵੀ ਮੈਨੂੰ ਤੁਸੀਂ ਹੁਣ ਦੱਸ ਸਕਦੇ ਹੋ ਵੀ ਕੀ ਗੱਲ ਕੀ ਹੈ, ਵੀ ਤੁਸੀਂ ਕਿਸੇ ਵਜ੍ਹਾ 'ਚ ਹੀ ਲੈ ਕੇ ਜਾਓਗੇ ਇਹਨੂੰ? ਕਹਿੰਦਾ ਨਹੀਂ ਵੀ ਅਸੀਂ 10-15 ਮਿੰਟਾਂ ਦੀ ਘਾਲ ਦਿੰਦੇ ਆ। ਤੇ ਕੋਈ ਮਾਥਣ ਤੱਕ ਉਹਨਾਂ ਨੇ ਸਾਨੂੰ ਕੋਈ ਉੱਗ ਸੁੱਗ ਨਹੀਂ ਦਿੱਤਾ। ਅਸੀਂ ਪੰਜ ਗਰਾਈ ਗਏ, ਉੱਥੇ ਵੀ ਇੱਕ ਮੈਡਮ ਹੀ ਸੀ ਮੂਹਰੇ, ਇੱਕ ਮੈਂ ਰੱਖੀ ਉਹਨਾਂ ਦੀ ਬਾਹਰ ਖੋਲਣ ਤੇ ਉਹ ਬਾਹਰ ਲਾਈ ਬੈਠੀ, ਕਹਿੰਦੀ ਮੇਰੇ ਕੋਲੇ ਕੱਲੀ ਕੋਲੇ ਬੰਦੇ ਛੱਡ ਕੇ ਜਾਣਗੇ। ਤੇ ਮੈਂ ਕਿਹਾ ਵੀ ਸਾਨੂੰ ਕਿਸੇ ਨੇ ਘੱਲਿਆ ਵੀ ਪੰਜ ਗਰਾਈਆਂ ਸਾਡੇ ਬੰਦੇ ਤਾਂ ਤਾਂ ਹੀ ਆਏ ਆ ਅਸੀਂ। ਆਖੇ ਤੂੰ ਨਾਂ ਲੈ। ਮੈਂ ਕਿਹਾ ਵੀ ਮੈਂ ਕਿਹਦਾ ਨਾਂ ਲੈਦਾ, ਵੀ ਸਾਨੂੰ ਥਾਣੇ 'ਚ ਹੀ ਕਿਹਾ ਵੀ ਕਿਸੇ ਨੇ ਵੀ ਬੰਦੇ ਉੱਥੇ ਆ, ਤੇ ਉਹਨੇ ਨਹੀਂ ਵੀ ਸਾਨੂੰ ਬੰਦੇ ਮਿਲਾਏ।
ਹੁਣ ਕਿੰਨੇ ਬੰਦੇ ਆ ਤੁਹਾਡੇ ਪਿੰਡ ਦੇ ਜਿਹੜੇ ਪੁਲਿਸ ਲੈ ਕੇ ਗਈ ਫੜ ਕੇ?
ਉਹ ਜੀ ਇੱਥੇ ਐਂ ਤਾਂ ਮੈਨੂੰ ਪਤਾ ਨਹੀਂ ਵੀ ਕਿੰਨੇ ਆ, ਤੇ ਸਾਡੇ ਪਿੰਡ ਦੇ ਪਰ ਮੁੰਡੇ ਕਈ ਆ ਉੱਥੇ।
ਉਹ ਪਰਿਵਾਰ ਆਇਆ ਕੋਈ ਹੋਰ ਵੀ ਪਰਿਵਾਰ ਆਇਆ ਉਹਨਾਂ ਦਾ?
ਨਹੀਂ ਜੀ, ਉਹਨਾਂ ਦਾ ਕੋਈ ਪਰਿਵਾਰ ਨਹੀਂ ਸਾਡੇ ਕੋਲੇ, ਤੇ ਅਸੀਂ ਤਾਂ ਦੋਨੇ ਹੀ ਸੀਗੀਆਂ। ਤੇ ਅਸੀਂ ਸਵੇਰ ਵੀ ਗਏ ਤੇ ਸਵੇਰ ਸਾਡੇ ਬੰਦਿਆਂ ਨੇ ਦੱਸਿਆ ਵੀ ਤੁਹਾਨੂੰ ਇਹਨਾਂ ਨੂੰ ਮਿਲਣ ਦਾ ਕੋਈ ਫਾਇਦਾ ਨਹੀਂ, ਇਹਨਾਂ ਤੇ ਸਾਡਾ ਪਰਚਾ ਪਾਤਾ।
ਜਿਹੜਾ ਤੀਜਾ ਬੰਦਾ ਛੱਡਿਆ ਉਹਨੂੰ ਕਾਹਤੋਂ ਛੱਡਤਾ?
ਉਹਨੂੰ ਵੀ ਉਹ ਉਹਨਾਂ ਨੂੰ ਵਜ੍ਹਾ ਪਤਾ ਹੋਣੀ ਚਾਹੀਦੀ ਹੈ ਵੀ ਅਸੀਂ ਕਾਹਤੋਂ ਛੱਡਿਆ।
ਨਹੀਂ, ਜਿਹੜੇ ਪਰਚੇ ਦੀ ਗੱਲ ਕਰਦੇ ਆ ਵੀ ਉਹਦੇ ਤੇ ਪਰਚਾ ਪਾਤਾ, ਇਹ ਗੱਲ ਤੁਹਾਨੂੰ ਕੌਣ ਕਹਿ ਰਿਹਾ ਸੀ?
ਮੇਰੇ ਘਰ ਵਾਲੇ ਨੇ ਕਿਹਾ ਜੀ।
ਤੁਹਾਨੂੰ ਕਿਹਾ?
ਹਾਂਜੀ, ਮਿਲ ਕੇ ਆਏ ਅਸੀਂ। ਹਾਂਜੀ, ਉਹ ਕਹਿੰਦੇ ਵੀ ਮੁਨਸ਼ੀ ਕਹਿੰਦਾ ਵੀ ਤੁਸੀਂ ਦੂਰ ਹੋ ਕੇ ਮਿਲ ਸਕਦੇ ਹੋ। ਉਹ ਸਾਨੂੰ ਕਹਿੰਦੇ ਵੀ ਤੁਸੀਂ ਵੀ ਸਾਨੂੰ ਸਿਹਾਰਾਂ ਨਾਲ ਸਮਝਾਈ ਜਾਣ ਵੀ ਸਾਡੇ ਤੇ ਪਰਚਾ ਪਾਤਾ। ਮੈਂ ਦੀਦੀ ਨੂੰ ਆਖਿਆ, ਮੈਂ ਕਿਹਾ ਐਂ ਤਾਂ ਕੋਈ ਗੱਲ ਨਹੀਂ ਬਣਨੀ ਵੀ ਆਪਾਂ ਨੂੰ ਕੀ ਪਤਾ ਲੱਗਦਾ ਕੀ ਕਰਦੇ ਆ।
ਨਹੀਂ, ਨੇੜੇ ਕਿਉਂ ਨਹੀਂ ਜਾਣ ਦੇ ਰਹੇ ਸੀ?
ਨੇੜੇ ਜਾਣ ਨਹੀਂ ਦਿੰਦੇ ਜੀ। ਤੁਸੀਂ ਕੁਛ ਆਖੇ ਸਾਨੂੰ ਕਹਿੰਦੇ ਤੁਸੀਂ ਗੋਲੀਆਂ ਫੜਾ ਦੋਗੇ। ਮੈਂ ਕਿਹਾ ਜੇ ਕੰਮ ਤੁਸੀਂ ਕਰਦੇ ਹੋ ਤੇ ਸਾਡੇ ਕੋਲੇ ਕੀ ਹੈ, ਜਦੋਂ ਆਮ ਬੰਦੇ ਨੂੰ ਨਹੀਂ ਆਪਾਂ ਨੂੰ ਟਿਕਣ ਦਿੰਦੇ ਇਹ ਹੈ, ਤੇ ਜਦੋਂ ਪੁਲਿਸ ਵਾਲੀ ਕਰਾਈ ਜਾਂਦੇ ਆ ਤੇ ਫਿਰ ਆਮ ਬੰਦਾ ਤਾਂ ਉੱਠ ਕੇ ਕਰੂਗਾ ਹੀ।
ਧੱਕਾ ਤਾਂ ਕਰਦੇ ਆ, ਜਦੋਂ ਧੱਕਾ ਕਰਦੇ ਅਗਲਾ ਕਹਿੰਦਾ ਮੇਰੇ ਤੇ ਨਜਾਇਜ਼ ਪਾਤਾ, ਫਿਰ ਜਾਇਜ਼ ਵੀ ਪਵਾ ਸਕਦਾ ਨਾ। ਉਹਨਾਂ ਨੂੰ ਆਹੀ ਪੁੱਛਣਾ ਵੀ ਜੇ ਇਹ ਕਰਦੇ ਸੀ, ਕਿਤੇ ਯੋਜਨਾ ਬਣਾਉਂਦੇ ਸੀ, ਕਿਤੇ ਚੋਰੀ ਇਹਨਾਂ ਨੇ ਕੀਤੀ ਹੋਣੀ ਆ ਨਾ, ਫਿਰ ਉਹ ਸਬੂਤ ਵੀ ਦੇਵੋ ਨਾ ਸਾਨੂੰ।
ਪਿੰਡ 'ਚ ਜਿੱਥੋਂ ਮਰਜ਼ੀ ਪੁੱਛ ਲੈਣ ਵੀ ਆਹ ਬੰਦੇ ਚੋਰੀ ਕਰਦੇ ਸੀ।
ਨਹੀਂ ਨਹੀਂ, ਜਦੋਂ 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 ਸਰਕਾਰ ਆਈ ਆ, ਤੁਹਾਡੇ ਗਰੀਬਾਂ ਲੋਕਾਂ ਦੀ ਸਰਕਾਰ ਲੈ ਕੇ ਆਂਦੀ ਆਮ ਆਦਮੀ ਪਾਰਟੀ ਦੀ, ਉਹ ਕਹਿੰਦੀ ਸੱਥਾਂ 'ਚੋਂ ਘਰਾਂ 'ਚੋਂ ਚੱਲਿਆ ਕਰੂਗੀ, ਇਹ ਗਰੀਬਾਂ ਦੀ ਸਰਕਾਰ ਹੋਊਗੀ, ਗਰੀਬਾਂ ਨਾਲ ਇਨਸਾਫ ਹੋਊਗਾ, ਕਿਉਂਕਿ ਪਿਛਲੀਆਂ ਦੋ ਸਰਕਾਰਾਂ ਮਾੜੀਆਂ ਸੀ ਤੇ ਲੋਕ ਕਹਿੰਦੇ ਤਾਂ ਹੀ ਇਹਨਾਂ ਨੂੰ ਲੈ ਕੇ ਆਏ ਨਾ ਵੀ ਚੰਗੀ ਸਰਕਾਰ ਆ।
ਹਾਂਜੀ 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 ਹਾਂਜੀ।
ਪਿਛਲੀਆਂ ਸਰਕਾਰਾਂ ਨਾਲੋਂ ਇਹ ਕਿੰਨੀ ਕੁ ਚੰਗੀ ਆ?
ਸਾਨੂੰ ਤਾਂ ਜਮਾਂ ਨਹੀਂ ਚੰਗੀ ਲੱਗੀ।
ਸਾਨੂੰ ਤਾਂ ਜਮੀ ਨਹੀਂ ਚੰਗੀ ਲੱਗਦੀ ਗੀ ਜਦੋਂ ਜੀ ਇਹ ਨੱਕੇ ਥੋੜੀ ਪਾਉਣੇ ਹੈਗੇ, ਫਿਰ ਘਰੋਂ ਚੱਕ ਕੇ ਫਿਰ ਇਹ ਬਾਹਰ ਯੋਜਨਾ ਬਣਾਈ ਹੋਣੀ ਹੈ ਨਾ ਵੀ ਇਹਨੇ ਕਿਤੇ ਬਾਹਰ ਯੋਜਨਾ ਬਣਾਈ ਜਾਂਦੇ ਸੀ, ਕਿਸੇ ਗਰੁੱਪ ਨਾਲ ਹੀ ਇਹਨਾਂ ਨੇ ਮੈਡ ਕੀਤਾ ਹੋਊਗਾ ਨਾ।
ਨੱਕੇ ਨਾਲੇ ਘਰ ਦੀਆਂ ਤਲਾਸ਼ੀਆਂ ਹੁੰਦੀਆਂ ਨੱਕੀਆਂ।
ਸਾਨੂੰ ਵਜ੍ਹਾ ਤਾਂ ਦੱਸਣ ਨਾ ਵੀ ਇਹ ਕਿੱਥੇ ਯੋਜਨਾ ਬਣਾਈ ਜਾਂਦੇ ਸੀ।
ਇਹਦੀ ਪਿਛਲੀਆਂ ਸਰਕਾਰਾਂ ਵੀ ਤੁਹਾਡੇ ਗਰੀਬਾਂ ਨੂੰ ਧੱਕਾ ਹੁੰਦਾ ਸੀ।
ਨਹੀਂ ਜੀ ਨਹੀਂ,
ਨਹੀਂ ਜੀ, ਅੱਗੇ ਸਮਾਂ ਦੀ ਬਾਦਲ ਸਰਕਾਰ ਵਧੀਆ ਸੀ ਇਦੋਂ, ਜੇ ਕੁਛ ਵੀ ਕੋਈ ਕਰਦਾ ਸੀਗਾ ਵਧੀਆ ਸੀਗਾ ਸਮਾਂ ਦੀ।
ਕਣਕ ਵਧੀਆ, ਸਾਨੂੰ ਰਾਸ਼ਨ ਪਾਣੀ ਮਿਲਦਾ ਸੀ।
ਅੱਗੇ ਅਗਲੇ ਰਾਸ਼ਨ ਪਾਣੀ ਵੀ ਦਿੰਦੇ ਸੀ, ਅਗਲੇ ਦੀ ਕਿਸੇ ਭੈਣ ਭਰਾ ਦੀ ਸੁਣਦੇ ਵੀ ਸੀਗੇ। ਹੁਣ ਇਹ ਥਾਣੇਦਾਰ ਚੌਂਕੀ 'ਚ ਮੂੰਹ ਨਹੀਂ ਬੋਲਦੇ ਗੇ, ਚੌਂਕੀਦਾਰ ਨੂੰ ਬੋਲ, ਉਹਨੂੰ ਬੋਲਣ ਦੀ ਅਗਲੀ ਨਹੀਂ ਮੁੰਸ਼ੀ ਨੂੰ, ਅਗਲੇ ਨੂੰ ਅੰਦਰ ਹੀ ਨਹੀਂ ਵੜਨ ਦਿੰਦਾ, ਪੁੱਠਾ ਹੀ ਹੱਥ ਮਾਰ ਦਿੰਦਾ, ਇੱਥੇ ਕੋਈ ਨਹੀਂ ਤੁਹਾਡਾ ਬੰਦਾ।
ਕੱਲ ਬੇਬੇ ਨੂੰ ਕੀ ਬੋਲਿਆ ਸੀ?
ਵੀ ਦੱਸ ਤਾਂ ਸਕਦੇ ਆ ਨਾ ਵੀ ਆਪਣੇ ਬੰਦੇ ਕਿੱਥੇ ਆ, ਵੀ ਭਾਈ ਇੱਥੇ ਅਸੀਂ ਨਹੀਂ ਲੈ ਕੇ ਆਏ ਜਾਂ ਲੈ ਕੇ ਆਏ ਆ ਕਿਤੇ ਪਾਸੇ ਰੱਖੇ ਆ, ਵੀ ਤੁਸੀਂ ਖੁਸ਼ੀ ਪੜਤਾਲ ਕਰੋ ਉਹਨਾਂ ਦੀ।
ਜੀ ਜੀ, ਇਹ ਗੋਰਾ, ਇੱਕ ਗੱਲ ਇਹ ਦੱਸੋ, ਜਦੋਂ ਪਿੰਡ ਦੇ ਵਿੱਚ ਪੁਲਿਸ ਫੜਨ ਆਉਂਦੀ ਹੈ ਕਿਸੇ ਬੰਦੇ ਨੂੰ, ਪਿੰਡ ਦੇ ਨੰਬਰਦਾਰ ਨੂੰ, ਪਿੰਡ ਦੇ ਚੌਕੀਦਾਰ ਨੂੰ ਨਾਲ ਬੁਲਾਇਆ ਜਾਂਦਾ ਵੀ ਤੂੰ ਉਹਦੇ ਘਰੇ ਜਾਣਾ, ਕੀ ਪਤਾ ਹੁਣ ਜਦੋਂ ਗਰੀਬ ਬੰਦੇ ਨੂੰ ਲੈ ਗਈ ਪੁਲਿਸ ਕਿੱਥੋਂ ਦੀ ਹੋਊ ਕਿੱਥੋਂ ਦੀ ਨਹੀਂ, ਪਤਾ ਹੀ ਨਹੀਂਗਾ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਨਹੀਂ ਦੇਖੋ, ਇਹ ਬਹੁਤ ਵੱਡਾ ਇਹ ਪੰਜਾਬ ਸਰਕਾਰ ਦਾ ਤੇ ਪੰਜਾਬ ਪੁਲਿਸ ਦਾ ਫੇਲੀਅਰ ਹੈ। ਕਿਤੇ ਵੀ ਜਦੋਂ ਕਿਸੇ ਕਿਸਾਨ ਨੂੰ ਜਾਂ ਮਜ਼ਦੂਰ ਨੂੰ ਚੱਕਦੇ ਹੈਗੇ ਆ ਵੀ ਇਹ ਯਕਦਮ ਅਗਲੇ ਦੇ ਘਰ ਚੋਂ ਆ ਕੇ ਕਿਸੇ ਹਾਲਤ 'ਚ ਵੀ ਬੰਦੇ ਨੂੰ ਕੱਪੜੇ ਪਾਉਣ ਤੱਕ ਵੀ ਨਹੀਂ ਦਿੱਤੇ ਜਾਂਦੇ, ਇਸ ਤਰ੍ਹਾਂ ਲੈ ਜਾਂਦੇ ਆ। ਸਹੀ ਪ੍ਰੋਸੈਸ ਇਹ ਹੁੰਦਾ ਵੀ ਕੋਈ ਵੀ ਪੁਲਿਸ ਇਸ ਤਰ੍ਹਾਂ ਕਿਸੇ ਨੂੰ ਗ੍ਰਿਫਤਾਰ ਨਹੀਂ ਕਰ ਸਕਦੀ। ਪਹਿਲਾਂ ਪਿੰਡ ਦੇ ਨੰਬਰਦਾਰ ਨੂੰ ਜਾਂ ਚੌਕੀਦਾਰ ਨੂੰ ਨਾਲ ਲਿਜਾਣਾ ਲਾਜ਼ਮ ਹੈ, ਜਾਂ ਸਰਪੰਚ ਨੂੰ ਦੱਸਣਾ ਲਾਜ਼ਮ ਆ ਵੀ ਭਾਈ ਆਹ ਤੁਹਾਡਾ ਬੰਦਾ ਲੈ ਕੇ ਚੱਲੇ ਆ, ਆਹ ਬੰਦੇ ਤੇ ਦੋਸ਼ ਆ, ਆਹ ਗੱਲ ਆ, ਆਹ ਬਾਤ ਆ। ਅਸੀਂ ਇਹ ਨਹੀਂ ਕਹਿੰਦੇ ਵੀ ਇਹ ਬੰਦੇ ਸੱਚੇ ਹੋਣਗੇ ਜਾਂ ਝੂਠੇ ਹੋਣਗੇ, ਪਰ ਅਸੀਂ ਸਾਡਾ ਇਸ ਗੱਲ ਤੇ ਅਸੀਂ ਕਹਿੰਦੇ ਆ ਵੀ ਘੱਟੋ ਘੱਟ ਇਹ ਸੈਟੀਸਫਾਈ ਕਰਾਓ ਸਾਡੀ ਜਥੇਬੰਦੀ ਨੂੰ, ਸਾਨੂੰ ਸੈਟੀਸਫਾਈ ਕਰਾਓ, ਲੋਕਾਂ ਨੂੰ ਕਰਾਓ ਵੀ ਭਾਈ ਆਹ ਇਹਨਾਂ ਦੇ ਦੋਸ਼ ਹੈ, ਆਹ ਸਾਹਮਣੇ ਆਈ ਹੈ ਗੱਲ, ਤਾਂ ਕਰਕੇ ਲੈ ਕੇ ਗਏ ਆ। ਇਸ ਕਰਕੇ ਪਰਿਵਾਰ ਵੱਲੋਂ ਜਿਹੜੇ ਦੋਸ਼ ਹੈ ਵੀ ਬਿਲਕੁਲ ਇੱਕ ਇਦਾਂ ਦੀ ਲੁੱਟ ਖੋਹ ਵਾਲੀ ਕੋਈ ਗੱਲ ਨਹੀਂ ਆ। ਪਿੰਡ ਦੇ ਲੋਕ ਖੜੇ ਆ, ਮੈਂ ਤੁਹਾਨੂੰ ਬੇਨਤੀ ਕਰਦਾ ਵੀ ਤੁਸੀਂ ਇਹਨਾਂ ਤੋਂ ਹੀ ਪੁੱਛ ਲਓ। ਕਈ ਵਾਰੀ ਬੰਦਾ ਕਿਸੇ
ਨਹੀਂ, ਆਪਾਂ ਇਹਨਾਂ ਦੀ ਪੁੱਛ ਲਾਂ, ਕਿਉਂਕਿ ਇਹ ਕਹਾਣੀ ਬਿਲਕੁਲ ਤੁਹਾਡੇ ਨਾਲ ਜੋੜ ਦਿੱਤੀ ਗਈ ਹੈ, ਜਿਵੇਂ ਜਿਵੇਂ ਤੁਹਾਡੇ ਵਾਲੀ ਸੀ।
ਬਿਲਕੁਲ ਬਿਲਕੁਲ ਲਗਾਤਾਰ ਜਿਵੇਂ ਮੇਰੇ ਨਾਲ ਹੋਈ, ਮੇਰੇ ਤੇ ਤਸ਼ੱਦਦ ਕੀਤਾ ਇੱਥੋਂ ਦੀ ਪੁਲਿਸ ਨੇ, ਉਸ ਤੋਂ ਬਾਅਦ ਚੰਦ ਭਾਣ ਕੀਤਾ, ਉਸ ਤੋਂ ਬਾਅਦ ਆਪਣਾ ਪੱਤਰਕਾਰ ਭਰਾ ਮਨਿੰਦਰ ਤੇ ਕੀਤਾ, ਉਸ ਤੋਂ ਬਾਅਦ ਇਸ ਤਰੀਕੇ ਦੀਆਂ ਕਿੰਨੀਆਂ ਘਟਨਾਵਾਂ ਹੋਈਆਂ ਲਗਾਤਾਰ। ਇਹ ਨਹੀਂ ਕਿ ਇਕੱਲੇ ਢਿਲਵਾਂ ਪਿੰਡ ਹੈ, ਹਰੇਕ ਪਿੰਡ ਚੋਂ ਇਹ ਦੋ ਨੌਜਵਾਨ ਹਨੱਕੇ ਆ ਜਿਹੜੇ, ਹਰੇਕ ਪਿੰਡ ਚੋਂ ਦੋ ਨੌਜਵਾਨ ਹਨੱਕੇ ਜਿਹੜੇ ਜੇਲ੍ਹਾਂ 'ਚ ਜਾਂਦੇ ਆ ਤੇ ਜਿਨ੍ਹਾਂ ਤੇ ਪਰਚੇ ਪਾਏ ਜਾਂਦੇ ਆ, ਕਿਸੇ ਤੇ ਦੇਸ਼ ਵਿਰੋਧ ਆ, ਕਿਸੇ ਤੇ ਨਸ਼ੇ ਦੀ ਖੇਪ, ਕਿਸੇ ਦਾ ਲੁੱਟ ਖੋਹ। ਮੈਂ ਇੱਥੋਂ ਦੇ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਯਾਰ ਕਿਉਂ ਤੁਸੀਂ ਲੋਕਾਂ ਦੇ ਘਰ ਉਜਾੜਨ ਤੇ ਲੱਗੇ ਹੋ? ਠੀਕ ਆ, ਅਸੀਂ ਤੁਹਾਡਾ ਸਹਿਯੋਗ ਕਰਾਂਗੇ, ਨਸ਼ੇ ਵਾਲੇ ਪਾਸੇ ਵੀ ਕਰਾਂਗੇ, ਲੁੱਟ ਖੋਹ ਵਾਲੇ ਪਾਸੇ ਵੀ ਕਰਾਂਗੇ। ਜਿਹੜਾ ਬੰਦਾ ਗਲਤ ਆ, ਅਸੀਂ ਮੂਹਰੇ ਲੱਗ ਕੇ ਤੁਹਾਡੇ ਨਾਲ ਅਸੀਂ ਸਹਿਯੋਗ ਕਰਾਂਗੇ, ਪਰ ਇਸ ਤਰੀਕੇ ਨਾਲ ਲੋਕਾਂ ਦੇ ਘਰ ਨਾ ਉਜਾੜੋ, ਗਰੀਬਾਂ ਦੇ ਘਰ ਨਾ ਉਜਾੜੋ।
ਜਿਹੜਾ ਪੀਲੇ ਪੰਜੇ ਦਾ ਐਕਸ਼ਨ ਹੋ ਰਿਹਾ ਤੇ ਜਿਹੜੇ ਨਸ਼ਾ ਤਸਕਰ ਹੈ ਜਾਂ ਵੇਚਦੇ ਉਹਨਾਂ ਤੇ ਵੀ ਕਾਰਵਾਈ ਹੈ, ਕੀ ਇਹ ਉਸੇ ਕੜੀ ਦਾ ਹਿੱਸਾ ਹੈ?
ਦੇਖੋ, ਮੈਂ ਇੱਕ ਬੇਨਤੀ ਕਰਦਾ ਤੁਹਾਨੂੰ, ਕੜੀ ਦਾ ਹਿੱਸਾ ਤਾਂ ਇਹ ਹੈ ਨਾ ਵੀ ਗਰੀਬ ਤੇ ਤਾਂ ਹਰੇਕ ਰੋਹ ਮਾਰ ਜਾਂਦਾ ਤੇ ਉਧਰੋਂ ਜਿਹੜੇ ਦੂਸਰੇ ਪਾਸੇ ਜਿਹੜੇ ਤਕੜੇ ਵਾਲੇ ਪਾਸੇ ਕੋਈ ਨਹੀਂ ਜਾਂਦਾ। ਬਾਈ ਜੀ, ਇੱਥੇ ਆਈਜੀ, ਡੀਆਈਜੀ ਦੇ ਕਿੱਡੇ ਵੱਡੇ ਉੱਚ ਅਧਿਕਾਰੀ ਮੁਲਾਜ਼ਮ ਹੈ ਜਿਹੜੇ ਤਸਕਰੀ ਮਾਮਲੇ ਚ ਆਏ ਆ, ਕਿੱਡੇ ਲੀਡਰ ਆਏ ਆ, ਕਿ ਸਿਆਸੀ ਬੰਦੇ ਆਏ ਆ।
ਇਹਨਾਂ ਦਾ ਇੱਕ ਗੋਰਾ ਜੀ, ਮੈਂ ਗੱਲ ਛੋਟੀ ਕਰਦਾ ਸੀ ਤੁਹਾਡੀ ਵੀ ਜਦੋਂ ਕੇਜਰੀਵਾਲ ਮਜੀਠੀਏ ਨੂੰ ਕਹਿੰਦਾ ਸੀ, ਬਿਕਰਮਜੀਤ ਮਜੀਠੀਏ ਨੂੰ, ਉਹਨਾਂ ਤੇ ਵੱਡੇ ਇਲਜ਼ਾਮ ਲਾਉਂਦਾ ਸੀ ਕਿ ਬਿਕਰਮਜੀਤ ਮਜੀਠੀਆ ਜਿਹੜਾ ਚਿੱਟੇ ਦਾ ਤਸਕਰ ਆ ਬਹੁਤ ਵੱਡਾ, ਜਦੋਂ ਉਹਨਾਂ ਦਾ ਨਾਂ ਤੇ ਫਿਰ ਉਹਦੇ ਘਰ ਨੂੰ ਕਿਉਂ ਨਹੀਂ ਪੈਂਦੇ ਸੀ?
ਕਿੰਨੀ ਪੁਲਿਸ ਆਈ ਆ। ਜੀ ਜੀ, ਜੀ।
ਗਰੀਬਾਂ ਦੇ ਘਰਾਂ ਨੂੰ ਪੈ ਕੇ ਗਰੀਬਾਂ ਦੇ ਪਰਚੇ ਦੇਣੇ ਹੋਗੇ, ਉਧਰ ਕਿਉਂ ਨਹੀਂ ਜਾ ਰਹੇ?
ਦੇਖੋ, ਉਹਦੇ ਤੋਂ ਉਹਨਾਂ ਨੇ ਮਾਫੀ ਮੰਗੀ ਸੀ। ਆਪਾਂ ਨੂੰ ਸਾਰਿਆਂ ਨੂੰ ਪਤਾ ਹੈ, ਇਸ ਲਾਲੇ ਨੇ, ਇਸ ਕੇਜਰੀਵਾਲ ਨੇ ਬਿਕਰਮਜੀਤ ਮਜੀਠੀਆ ਤੋਂ ਮਾਫੀ ਮੰਗ ਲਈ ਸੀ ਇਸ ਗੱਲ ਦੀ। ਇਸ ਕਰਕੇ ਤਕੜੇ ਵੱਲ ਕੋਈ ਨਹੀਂ ਜਾਂਦਾ, ਮਾੜੇ ਵੱਲ, ਮਾੜੇ ਨੂੰ ਹਰੇਕ ਮਾੜੇ ਦਾ ਕੁੱਤਾ ਰਾਹ 'ਚ ਬੈਠਾ ਹੋਊਗਾ, ਉਹਦੀ ਵੀ ਪੂਛ ਫੜ ਕੇ ਬਾਹਰ ਮਾਰਦਾ ਅਗਲਾ ਗਲੀ 'ਚੋਂ। ਇਸੇ ਤਰ੍ਹਾਂ ਹੀ ਜਿਹੜਾ ਮਜ਼ਦੂਰਾਂ ਦੇ ਜਿਹੜੇ ਘਰਾਂ ਦੇ ਘਰ ਉਜਾੜ ਰਹੀ ਹੈ ਇੱਥੋਂ ਦੀ ਪੁਲਿਸ ਤੇ ਇੱਥੋਂ ਦੀ ਸਰਕਾਰ, ਇਹਦਾ ਸਿੱਟਾ ਜਿਹੜਾ ਨਤੀਜਾ ਉਹ ਠੀਕ ਨਹੀਂ ਰਹਿਣਾ। ਅਸੀਂ ਫੇਰ ਕਹਿੰਦੇ ਆ ਵੀ ਇੱਥੋਂ ਦਾ ਡੀਐਸਪੀ ਤੇ ਐਸਐਸਪੀ ਮੈਡਮ ਤੇ ਜਿਹੜੇ ਹੋਰ ਕੋਈ ਉੱਚ ਅਧਿਕਾਰੀ ਹੈਗੇ ਆ, ਉਹਨਾਂ ਨੂੰ ਬੇਨਤੀ ਕਰਦੇ ਵੀ ਜਿਹੜੇ ਬੇਦੋਸ਼ੇ ਲੋਕ ਆ, ਜਿਨ੍ਹਾਂ ਦਾ ਦੋਸ਼ ਹੀ ਕੋਈ ਨਹੀਂ, ਇਸ ਤਰੀਕੇ ਉਹਨਾਂ ਤੇ ਲੁੱਟਾਂ ਖੋਹਾਂ ਪਾ ਕੇ ਤੁਸੀਂ ਭਰੋਗੇ ਕਿੱਥੇ? ਠੀਕ ਹੈ ਵੀ ਤੁਹਾਨੂੰ ਸਰਕਾਰ ਨੇ ਖੁੱਲ੍ਹ ਦੇਤੀ ਮਨ ਮਰਜ਼ੀ ਕਰਨ ਦੀ, ਪਰ ਫੇਰ ਵੀ ਕਿਤੇ ਨਾ ਕਿਤੇ ਪ੍ਰਮਾਤਮਾ ਤਾਂ ਤੁਹਾਨੂੰ ਉੱਤੇ ਦੇਖਦਾ। ਲੋਕ ਆ ਜਿਹੜੇ ਹਿਸਾਬ ਲੈ ਲੈਣਗੇ, ਸਰਕਾਰ ਤੋਂ ਵੀ ਲੈ ਲੈਣਗੇ, ਪੁਲਿਸ ਤੋਂ ਵੀ ਲੈ ਲੈਣਗੇ। ਅਸੀਂ ਇਹਦੀ ਵਿਉਂਤਬੰਦੀ ਪੂਰੇ ਪੰਜਾਬ ਦੇ ਮਜ਼ਦੂਰ ਜਥੇਬੰਦੀਆਂ ਨਾਲ ਕਰ ਰਹੇ ਹਾਂ। ਇਹਨੂੰ ਹੋ ਸਕਦਾ ਕੱਲ੍ਹ ਤੱਕ ਆ ਜਿਹੜਾ ਅਸੀਂ ਕੋਈ ਅਲਟੀਮੇਟ ਦੇ ਕੇ ਕੋਈ ਧਰਨਾ ਜਿਹੜਾ ਰੱਖ ਦਈਏ।
ਜੀ, ਧੰਨਵਾਦ। ਇਹਦੇ ਲਈ ਇੱਧਰ ਪੁੱਛ ਲੈਂਦੇ ਆ, ਇਹ ਪਰਿਵਾਰ ਤੁਹਾਡਾ ਉਸੇ ਪਰਿਵਾਰ ਨਾਲ ਜੁੜਿਆ ਹੋਇਆ?
ਵਧੀਆ ਜੀ ਬੰਦਾ, ਵਧੀਆ ਵਧੀਆ ਬੰਦਾ ਜੀ।
ਜੀ।
ਹਾਂ, ਵਧੀਆ ਕੋਈ।
ਉਹਨੂੰ ਚੱਕ ਚੱਕ ਕਿਉਂ ਲੈ ਗਿਆ?
ਕੀ ਪਤਾ ਜੀ, ਸੁਬਾਹ ਲੈ ਕੇ ਗਏ ਆ। ਵਧੀਆ ਆਪਦਾ ਕੰਮ ਧੰਦਾ ਕਰਦੇ, ਦਿਹਾੜੀ ਜ਼ਿਮੀਂਦਾਰਾਂ ਲੱਗਿਆ ਮੁੰਡਾ, ਖੇਤੀ ਦਾ ਕੰਮ ਕਰਦੇ ਸਾਰੇ। ਇਹੋ ਜਿਹੇ ਬੰਦੇ ਹੈ ਨਹੀਂ ਜੀ।
ਜੀ।
ਨਹੀਂ, ਸਹੀ ਹੈ ਜੀ ਬੰਦਾ, ਸਹੀ ਹੈ ਜੀ ਬੰਦਾ, ਕੋਈ ਨਹੀਂ ਇਹੋ ਜਿਹੀ ਗਲਤ ਕੰਮ ਨਹੀਂ ਕਰਦਾ ਜੀ। ਸਹੀ ਹੈ ਜੀ, ਸਹੀ ਹੈ ਜੀ।
ਉਹਨਾਂ ਨੂੰ ਤਾਂ ਫੜਦੇ ਨਹੀਂਗੇ ਜਿਹੜੇ ਕਰੀ ਜਾਂਦੇ ਚਿੱਟਾ, ਸ਼ਰੇਆਮ ਵਿਕੀ ਜਾਂਦਾ। ਠੀਕ ਆ।
ਪੂਰਾ ਐਕਸ਼ਨ ਲਿਆ ਜਾਵੇ, ਠੀਕ ਆ। ਉਹਦੇ ਕੋਲੋਂ ਨਹੀਂ ਵਿਚਾਰੇ ਦੇ ਕੋਈ ਫੜਿਆ ਗਿਆ, ਕੋਈ ਕਰਦਾ ਨਹੀਂ, ਐਵੇਂ ਵਿਚਾਰੇ ਨੂੰ ਖਿੱਚੀ ਧੂਈ ਫਿਰਦੇ ਆ।
ਜਿਹੜੇ ਖਾਂਦੇ ਜੀ ਹੁਣ ਪੁਰਾਣੇ, ਉਹਦਾ ਖਾਣਾ ਹੀ ਹੈ ਜੀ ਉਹਨੇ। ਜਿਹੜਾ ਨਸ਼ਾ ਕਰਦਾ ਬੰਦਾ ਉਹਦਾ ਕਰੂਗਾ ਜੀ ਕੰਮ, ਕਿੱਥੋਂ ਕਰੂਗਾ ਜਦੋਂ ਨਹੀਂ ਹੁੰਦਾ ਕੰਮ ਨਸ਼ਾ ਕੀਤੇ ਬਿਨਾਂ।
ਜੀ, ਧੰਨਵਾਦ ਜੀ।